ਜਦ ਮੈਂ ਆਪਣੇ ਬੇਟੇ ਨੂੰ ਛੱਡ ਕੇ ਮੰਡੀ ਸੈਂਟਰ ਨੂੰ ਨੰਦਤ ਰੱਖਦੀ ਆ ਉਹ ਛੱਡ ਕੇ ਤੇ ਮੈਂ ਵਾਪਸ ਕੋਈ 3.5 ਪੌਣੇ 4 ਜਗ੍ਹਾ ਦੇ ਕਰੀਬ ਆਂਦ ਕੇ ਆਇਆ ਵਾਪਸ ਉਹ ਗ੍ਰੇਟ ਕਲਾਸ ਦਾ ਜਿਹੜਾ 게ਟ ਹੈ ਫਤਲਬਾਈ ਦੀ ਬੈਕ ਸਾਈਡ 'ਚ ਸਰ ਉੱਥੇ ਇਹ ਨਾ ਦੋ ਮੁੰਡੇ ਭੱਜ ਕੇ ਆਉਂਦੇ ਵੀ ਪਿੱਛੇ ਜਾਂਦੇ ਵੀ ਮਿਲ ਤੇ ਉਹ ਕਹਿੰਦੇ ਮੈਂ ਤੁਹਾਡੇ ਨਾਮ ਸੁਣੇ ਦਾ ਨੰਬਰ ਮਿਲ ਦਿੱਤੀ ਹੈ ਮੈਸੇਜ ਜਦਾਂ ਥੋੜਾ ਘੱਟ ਸਲੋ ਕਰਕੇ ਟੋਨ ਕਿਤਾ ਸਰ ਮੇਰੇ ਨਾਲੋਂ

ਕੱਤੀ ਹੈ ਇਹ ਦੇਖੋ ਕਿੰਨੇ ਜਣੇ ਸੀ ਉਹ ਉਹ ਦੋ ਜਣੇ ਹੀ ਮੋਨੇ ਸੀਗੇ ਮੋਟਰਸਾਈਕਲ ਤੇ ਸੀਗੇ ਪਰ ਮੈਂ ਕੋਸਕੂਟੀ ਤੇ ਸੀ ਮੂੰ ਬੰਨੇ ਸੀ ਉਹਨਾਂ ਨੇ ਨਹੀਂ ਨਹੀਂ ਮੂੰ ਨਹੀਂ ਬੰਨੇ ਸੀ ਪਤਾ ਲ ਮੋਟਰਸਾਈਕਲ ਕਿਹੜਾ ਸੀ ਮੋਟਰਸਾਈਕਲ ਮੇਰੇ ਖਿਆਲ ਸਪਰੈਂਡਰ ਸੀ ਸ਼ਾਇਦ ਬਲੈਕ ਕਲਰ ਦਾ ਸੀਗਾ ਹਾਂ ਕਿਹੜਾ ਸੀ ਐਸੇ ਯਾਦ ਨਹੀਂ ਮੈਨੂੰ ਲekin ਇਨਾ ਕਿ ਸਾਡੇ ਉਸ ਪਾਸੇ ਦਾ ਕਾਫੀ ਦੋ ਤਿੰਨ ਦਿਨਾਂ ਦਾ ਸੀਸੀਟੀਵੀ ਕੈਮਰਾ ਲੱਗੇ ਆ ਮੇਨ ਫਕਲਵਾਏ ਦੇ ਵੀ ਲੱਗਾ ਉਹਨਾਂ ਦੀ ਦੁਕਾਨ ਤੇ ਤਾਂ ਉਹਨਾਂ ਦੇ ਵੀ ਲੱਗਾ ਇਸ ਲਈ ਵੀ ਆਪਾਂ ਬਾਕੀ ਦੁਕਾਨ ਹੋ ਰਹਾ ਉਹਨਾਂ ਚ ਡੈਫੀਨੇਟਲੀ ਹੋਣਾ ਕਿ ਸਰ ਫੋਟੋ ਆਈ ਹੋਵੇ ਕਦੀ ਪਹਿਲਾਂ ਵੀ ਤੁਹਾਨੂੰ ਕਦੀ ਉੱਥੇ ਆਂਦੇ ਜਾਂਦੇ ਲੱਗੇ ਆ ਨਹੀਂ ਫਸਟ ਟਾਈਮ ਫਸਟ ਟਾਈਮ ਤਾਂ ਮੈਂ ਨਹੀਂ ਗਿਆ ਕੋ ਦੇਖੀ ਦੁੱਕੀ ਕੀਤੀ ਤੁਹਾਡੀ ਉਹਨਾਂ ਨੇ ਹਾਂਜੀ ਉਹ ਦੇਖੀ ਮਤਲਬ ਤੁਹਾਨੂੰ ਉਹਨਾਂ ਨੇ ਦੇਖਿਆ ਜੀ ਇਹ ਇਕੱਲੇ ਜਾਂਦੇ ਹੋ ਵੀ ਸਰ ਪਤਾ ਨਹੀਂ ਕਿਉਂਕਿ ਮੇਰੇ ਪਿੱਛੇ ਆਂਦੇ ਮੇ ਸੀ ਉਹ ਪਹਿਲਾਂ ਅੱਛਾ ਪਿੱਛੇ ਆਂਦੇ ਉਹਨਾਂ ਨੇ ਕਿਹਾ ਕਿ ਤੁਹਾਡਾ ਉਹ ਡਿਗੀ ਤੇ ਆ ਨੰਬਰ ਤੇ ਦਿੱਤੀ ਹੈ ਤੇ ਫਿਰ ਅੱਗੇ ਥੋੜੀ ਜਿਹੀ ਰੁਕਿਆ ਉਹ ਟਰਨ ਕਰਕੇ ਮੈਂ ਜਰੂਰ ਜਿੱਥੇ ਟਰਨ ਕੀਤਾ ਉਹ ਟਰਨ ਕਰਕੇ ਫੜਾਫੜਾ ਤਾਇ ਤੇ ਮਿਲਦਾ ਉਸ ਨੂੰ ਫੋਨ ਕਰ। ਮੋਬਾਈਲ ਤੇ ਨਗਦੀ ਤੇ ਹੋਰ ਕੀ ਸੀ ਵਿੱਚ ਪਰਸ ਦੇ। ਤਾਂ ਹੋਣੀ ਹੋਰ ਕੁਛ ਨਹੀਂ ਸੀ। ਕੋਈ ਜ਼ਰੂਰੀ ਕੰਮ ਨਹੀਂ। ਨਹੀਂ ਕੋਈ ਮੇਰਾ ਕਿੱਕੀ ਹੈਂਡਲਰ ਸੀ ਮੇਰਾ। ਤੇਜਿੰਦ ਸਿੰਘ ਵਾਲਾ। ਹਾਂ। ਕੋਈ ਜ਼ਰੂਰੀ ਕੰਮ ਕਰਨੇ ਸੀ ਵਿੱਚ। ਅੱਛਾ ਕੋਈ ਕੰਪਲੀਟ ਦਰਜ ਕਰਾਈ ਆ? ਹਾਂਜੀ ਸਰ ਮੈਂ ਅੱਜ ਕਰਾਈ ਕੰਪਲੀਟ। ਐਫ ਆਈ ਦਰਜ ਕਰਵਾਈ ਜੀ। ਹਾਂਜੀ ਸਰ ਮੈਂ ਅੱਜ ਕਰਵਾਈ ਹੈ। ਹਾਂ। ਤੇ ਸਰ मेरी बस तो खास है कि जिस चोरी भी कोई भी नहीं है समान लेना जाना जाना, कोई काम होंगे निकल ही नहीं सका सेफ्टी से बहुत तो, तो दावे लगी हुई एक हिसाब से बड़ा मुश्किल तो है झपटा मारे मैं स्कूटी समेत डिग्रा मेरे रखा कोई आया नहीं आस पास तो हाँ जी आए नहीं लेकिन ਤੱਕ ਫਿਰ ਉਹ ਜਿਹੜੀ ਮੇਰੇ ਪਿੱਛੇ ਰੋਡ ਚੱਲੇ ਦੋ ਉਹ ਲੋਨੇ ਆਏ ਸੀ ਫੋਰ ਸਰਦਾਰ ਭਾਜੀ ਸੀਗੇ ਕੋਈ ਉਹ ਆਪਣੀ ਸਕੂਟੀ ਲੈ ਕੇ ਨਾ ਪਿੱਛੇ ਵੱਜਿਆ ਮੈਂ ਕਿਹਾ ਤੁਸੀਂ ਮੇਰੇ ਨਾਲ ਕਿਉਂ ਨਾ ਪਿੱਛੇ ਜਾਓ ਉਹ ਗਏ ਨੇ ਬਾਈਪਾਸ ਤੱਕ ਕਹਿੰਦੇ ਮੈਂ ਗਿਆ ਹਾਂ ਕਿਹੜੇ ਤੋਂ ਮਾਰਿਆ ਅੱਗੇ ਬਾਈਪਾਸ ਤੱਕ ਕਹਿੰਦੇ ਇਸ ਤੋਂ ਕੇ ਕਾਫੀ ਸਿਚੁਏਸ਼ਨ ਨਿਕਲਿਆ ਆ ਨਹੀਂ ਆਇਆ ਤੁਸੀਂ ਮੀਡੀਆ ਨੂੰ ਕਹਾਂ ਸੀ ਕਿ ਪੁਲਿਸ ਥੋੜਾ ਧਿਆਨ ਦਿੱਤਾ ਜਾਏ ਕਿਉਂਕਿ ਬਹੁਤ ਹੁੰ ਬਹੁਤ ਜ਼ਿਆਦਾ ਮੋਲ ਖਰਾਬ ਹੋਇਆ ਜਿਦਾ ਸਾਡੀ ਨੂੰ ਆਸਮਾਨ ਵਿੱਚ ਥੋੜਾ ਧਿਆਨ ਅੱਜ ਮੇਰੇ ਨਾਲ ਆਇ ਕਿਸ ਨਾ ਅਫਸਰ ਹੋ ਸਰਦਾਰ ਕੀ ਦਰਖਾਸਤ ਉਹ ਦਰਖਾਸਤ ਕਰਨਾ ਚਾਹੀਦੀ ਆ ਕਿ ਦੇਖੋ ਜਨਾਨੀਆਂ ਦੀ ਕੋਈ ਸੇਫਟੀ ਨਹੀਂ ਹੈ ਤੇ ਸਰਕਾਰਾਂ ਦੇ ਵਾਅਦੇ ਹਨ ਸਟੇਸ਼ਨ ਤੇ ਪੁਲਿਸ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਇੱਕ ਸਾਡੇ ਵੱਲੋਂ ਜੋ ਮੰਗ ਹੈ ਕਿ ਬੀਸ ਜਿਹੜਾ ਹੈ ਤਾਂ ਸਾਡੇ ਵੱਲ ਧਿਆਨ ਦਿੱਤਾ ਜਾਏ ਕਿ ਕਿ ਘਰ ਚ ਜ਼ਰੂਰੀ ਨਹੀਂ ਕਿ ਹਸਬੰਦ ਨਾਲ ਹੀ ਰਹਿਣ ਕਦੇ ਕਦੇ ਉਹਨਾਂ ਨੂੰ ਬਾਹਰ ਵੀ ਜਾਣਾ ਪੈਂਦਾ ਹੈ ਜਨਾਨੀਆਂ ਜਿਹੜੀਆਂ ਘਰ ਚ ਕੰਨ ਇਹ ਸੋ ਕੰਮ ਹੁੰਦੇ ਆ ਬਾਹਰ ਅੰਦਰ ਚਾਲਾ ਬੰਦਾ ਤੇ ਕੱਲੇ ਦਿਨ ਦਿਹਾੜੇ ਜਿਹੜਾ ਹੈ ਇਹ ਲੋਕ ਕੋਹ ਹੋਣ ਹੈ ਜਨਾਨੀ ਨਾਲ ਤੇ ਬੜੀ ਮਾੜੀ ਗੱਲ ਹੈ ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਦੇ ਵੱਲ ਥੋੜਾ ਜਿਆਾ ਧੋਤ ਦਿੱਤਾ ਜਾਵੇ ਤੇ ਸਾਡੀ ਜਿਹੜੀ ਮੰਗ ਹੈ ਜੀ ਕਿ ਚੋਰ ਜਿਹੜੇ ਵੱਧਦੇ ਪਏ ਨੇ ਚੋਰੀ ਚਕਾਰੀਆਂ ਜਿਹੜੀ ਵੱਧਦੀਆਂ ਨੇ ਇਹਨਾਂ ਤੇ ਨਕੇਲ ਪਾਈ ਜਾਵੇ। ਭੈਣ ਜੀ ਸਰ ਮੈਡਮ ਨੇ ਰੋਲਾ ਪਾਇਆ ਸੀ ਕਿ ਚੋਰ ਚੋਰ ਤੇ ਮੈਂ ਅੰਦਰੋਂ ਬਾਹਰ ਆਈ ਜਿੱਦਾਂ ਹੀ ਤੇਰਾ ਸਕੂਟਰੀ ਵਿੱਚੇ ਡਿੱਗੀ ਹੋਈ ਸੀ ਇਹਨਾਂ ਨੂੰ ਮੈਂ ਹੀ ਚੱਕਿਆ ਆ ਗਿਆ ਇੱਕ ਤੋਂ ਹਾਂ ਤੇ ਉਹ ਭੱਜ ਚੁੱਕਿਆ ਹੀ ਹੋ ਤੱਕ ਉਹ ਕੱਤੇ ਆਈ ਦੇ ਸੀ ਉਹ ਮੋਟਰਸਾਈਕਲ ਤੇ ਹੀ ਦੋ ਜਾਣੇ ਸੀ ਉਹ ਮੋਨੇ ਸੀ ਜਾਂ ਕੀ ਸੀ? ਸ਼ਾਇਦ ਮੋਨੇ ਹੀ। ਮੂੰ ਬੱਜਾਈ ਉਹਨਾਂ ਦਾ? ਨਹੀਂ। ਮੋਂ ਨਹੀਂ ਬੱਤੀ ਪਰ ਕਿੱਧਰ ਨੂੰ ਆ ਇੱਧਰ ਨੂੰ ਗਏ ਸਿੱਧੇ ਇੱਧਰ ਹੇ ਇੱਧਰ ਨੂੰ ਭੱਜ ਗਏ ਇੱਧਰੋਂ ਹੀ ਆਏ ਸੀ ਇੱਥੇ ਵੀ ਇੱਧਰੋਂ ਹੀ ਸੀਗੇ ਹਾਂ ਐ ਨਹੀਂ ਮੈਨੂੰ ਪਤਾ ਕਿੱਧਰੋਂ ਆਏ ਪਰ ਗਏ ਇੱਧਰ ਨੂੰ ਹੀ ਸਿੱਧੇ ਹਾਂ ਹਾਂ ਉਹ ਜਿੱਦਾਂ ਇੱਥੇ ਮਹਿਲਾਵਾਂ ਸੇਫ ਨਹੀਂ ਹੈਗਾ ਕੀ ਕਹਿਣਾ ਜਾਓਗੇ ਦਿਨੇ ਦੇ ਵਾਰੀ ਬਿਲਕੁਲ ਬਹੁਤ ਜ਼ਿਆਦਾ ਨਗਹਿਲੀ ਆ ਇੱਥੇ ਗਵਰਨਮੈਂਟ ਨੂੰ ਚਾਹੀਦਾ ਕੋਈ ਇੱਥੇ ਕੈਮਰੇ ਵਗੈਰਾ ਲੱਗੇ ਹੋਣ ਤਾਂ ਕਿ ਸੇਫ ਹੋਏ ਕੋਈ ਹਾਂ ਤੇ ਬਾਕੀ ਕੋਈ ਇੱਥੇ ਕੋਈ ਨਾਕਾ ਨਹੀਂ ਕੋਈ ਪੁਲਿਸ ਨਹੀਂ ਆਉਂਦੀ ਇੱਥੇ ਕੋਈ ਹੋਛ ਨਹੀਂ ਹੈ ਹਾਂ ਥੋੜੇ ਬੋਤੇ ਹੋਣੀ ਚਾਹੀਦੀ ਹੈ ਸਿਕਿਉਰਿਟੀ ਹੋਣੀ ਚਾਹੀਦੀ ਹੈ ਰੋਡ ਤੇ ਹਾਂਜੀ ਬਿਲਕੁਲ ਖਾਲੀ ਰੋਡ ਹੀ ਇੱਥੇ ਕੋਈ ਨਹੀਂ ਹੈਗਾ ਉਸ ਟਾਈਮ ਤੇ ਤੁਸੀਂ ਵੀ ਅੰਦਰ ਮਹਿਲਾ ਵਾਂ ਕੱਲੀ ਕੰਮ ਕਰਦੇ ਵੀ ਹਾਂਜੀ ਬਿਲਕੁਲ ਮੈਂ ਕੱਲੀ ਤੇ ਸ਼੍ਰੀ ਆਮ ਜਿੱਦਾਂ ਇਹ ਪੈ ਗਈ ਹੈ ਤੇ ਤੁਹਾਨੂੰ ਵੀ ਨੁਕਸਾਨ ਹੋ ਸਕਦਾ ਵੀ ਬਿਲਕੁਲ ਹੋ ਸਕਦਾ ਨੁਕਸਾਨ ਮੇਰੀ ਦੁਕਾਨ ਤੇ ਵੀ ਹੋ ਸਕਦਾ ਕੁਝ ਵੀ ਹੋ ਸਕਦਾ ਅ ਕੀ ਗੱਲ ਹੋਈ ਤੁਹਾਡੇ ਨਾਲ ਸਰ ਮੈਂ ਲੈਪਟਾਪ ਲੈ ਕੇ ਆਉਂਦੇ ਸੀ ਕੰਮ ਲਾ ਕੇ ਆਇਆ ਹਾਂ ਹਾਂ ਤੇ ਰਾਤ ਨੂੰ ਕੋਈ 12 ਵਜੇ ਦਾ ਟਾਈਮ ਹੈ ਤੁਹਾਨੂੰ ਮੇਰੇ ਕੋ ਫੋਨ ਕੋਈ ਕਰ ਰਹੀ ਸੀ ਕਿਹੜਾ ਰੋਡ ਹੈ ਇਹ ਹਾਂਜੀ ਕਿਹੜਾ ਰੋਡ ਹੈ ਇਹ ਸਾਰੇ ਗੱਲ ਦੀ ਰੋਡ ਹੈ ਨਹੀਂ ਇਹ ਕਿਹੜਾ ਮਲਾ గవర్ਨਮੈਂਟ ਰੋਡ గవర్ਨਮੈਂਟ ਵਾਲੇ ਰੋਡ ਹਾਂਜੀ ਇਸੇ ਗਲੀ 'ਚ ਖੜਿਆ ਨਹੀਂ ਨਹੀਂ ਮੇਰਾ ਉਹ ਮੋੜ ਤੇ ਤੱਕਿਆ ਸੀ ਕਿੰਨਾ ਕ ਮਹਿੰਗਾ ਮੋਬਾਈਲ ਯੋ ਭਾਈ 3000 ਦਾ ਨਵਾਂ ਮੋਬਾਈਲ ਨਿਊ ਲਿਆ ਸੀ ਭਾਈ ਹਾਂ ਉਹਦਾ ਬੀਤੇ ਹੀ ਤਾਂ ਅੱਜ ਫੇਰ ਦੋ ਨੇੜੀ ਦਾ ਹੋਇਆ ਹਾਂਜੀ ਉਸ ਵੇਲੇ ਕੋ ਪਿੱਛੇ ਖੜੇ ਸੀ ਉੱਤੇ ਉਹ ਜਦੋਂ ਹੋਇਆ ਹਾਂਜੀ ਉਹ ਮੁੰਡੇ ਕਾਤੇ ਸੀ ਟਾਪਲੈਂਡਰ ਤੇ ਸੀ ਭਾਈ ਟਾਪਲੈਂਡਰ ਤੇ ਹਾਂਜੀ ਮਨ ਲੋ ਜਾਨਣਾ ਉਹ ਉੱਥੇ ਲੁੱਟਾ ਹੋਣ ਨੂੰ ਜਾਂ ਦੇ ਰਹੇ ਨੇ ਜਾਨਕੀ ਮੇਰਾ ਹੋਇਆ ਛੇਤਰੀ ਵੀ ਹਾਂ ਆਮਨੇ ਦੀ ਹਾਂ ਤੇ ਆ ਗਿਆ ਲੁਧਿਆਣੇ ਤੇ ਅੱਜ ਇਹਨਾਂ ਦਾ ਹੋਇਆ ਹਾਂਜੀ ਸਪਲੈਂਟ ਕਿਹੜੇ ਰੰਗ ਦਾ ਸੀ ਬਲੈਕ ਤੇ ਸਿਲਵਰ ਆ ਬੱਚਾ ਨੂ ਮਾਡਲ ਹੀ ਆਉਣਾ ਕੋਈ ਉਹ ਦਿਨ ਮੈਂ ਇੱਥੇ ਖੜੂ ਤਾ ਨਾ ਫੋਨ ਕਰਦਾ ਪਿਆ ਸੀ ਕਿਸੇ ਨੂੰ ਫੋਨ ਲਗਾ ਸੀ ਕੰਨ ਪੈਸੇ ਵਲੋਂ ਉਹ ਨਾਲ ਜਗਦਾ ਮੋਬਾਈਲ ਖੋੜਿਆ ਮੇਰਾ ਵੀ ਡਰਿਆ ਡਰਿਆ ਕਿ ਜਦ ਦੇਖੋਗੇ ਲੱਗੇ ਡਰਿਆ ਸਰੇ ਆਏ ਸ਼ੂ ਕਰੋ ਲੈਪਟਾਪ ਨਹੀਂ ਆਉਣਾ